ਵੀਡੀਓ ਪਹੁੰਚਿਆ ਹੈਗਾ ਜਿਦੇ ਵਿੱਚ ਰਣਜੀਤ ਸੁਰਜੇ ਵਾਲਾ ਜਿਹੜਾ ਸੀਨੀਅਰ ਲੀਡਰ ਹੈ ਕਾਂਗਰਸ ਦਾ ਉਸਨੇ ਸਾਡੇ ਐਮਪੀ ਹੇਮਾ ਮਾਲਨੀ ਜੀ ਦੇ ਬਾਰੇ ਬਹੁਤ ਗੰਦੇ ਅਪਸ਼ਬਦ ਵਰਤੇ ਨੇ ਅਸੀਂ ਬੜੀ ਇਸ ਦੀ ਨਿੰਦਾ ਕਰਦੇ ਆਂ ਔਰ ਸਾਰੇ ਸਾਡੀ ਜਿਹੜੀ ਔਰ ਸਾਡੇ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਬੜੀ ਠੇਸ ਪਹੁੰਚੀ ਇਸ ਗੱਲ ਦੀ ਔਰ ਜਿਹੜੇ ਆਉਣ ਵਾਲੇ ਇਲੈਕਸ਼ਨ ਨੇ ਅਸੀਂ ਸਾਰੇ ਜਿਹੜੀ ਜਿਹੜੀਆਂ ਮਹਿਲਾ ਨੇ ਇਨਾਂ ਨੂੰ ਸਫਕ ਸਖਾਣ ਗਿਆ ਅੱਜ ਸਾਡੇ ਕੋਲ ਇੱਕ ਵੀਡੀਓ ਪਹੁੰਚਿਆ ਹੈਗਾ ਜਿਹਦੇ ਵਿੱਚ ਰਣਜੀਤ ਸੁਰਜੇ ਵਾਲਾ ਜਿਹੜਾ ਸੀਨੀਅਰ ਲੀਡਰ ਹੈ ਕਾਂਗਰਸ ਦਾ ਉਸਨੇ ਸਾਡੇ ਐਮਪੀ ਹੇਮਾ ਮਾਲਨੀ ਜੀ ਦੇ ਬਾਰੇ ਬਹੁਤ ਗੰਦੇ ਅਪਸ਼ਬਦ ਵਰਤੇ ਨੇ ਅਸੀਂ ਬੜੀ ਇਸ ਦੀ ਨਿੰਦਾ ਕਰਦੇ ਹਾਂ ਔਰ ਸਾਰੇ ਸਾਡੀ ਜਿਹੜੀ ਔਰ ਸਾਡੇ ਜਿਹੜੀਆਂ ਔਰਤਾਂ ਨੇ ਉਹਨਾਂ ਨੂੰ ਬੜੀ ਠੇਸ ਪਹੁੰਚੀ ਇਸ ਗੱਲ ਦੀ ਔਰ ਜਿਹੜੇ ਆਉਣ ਵਾਲੇ ਇਲੈਕਸ਼ਨ ਨੇ ਅਸੀਂ ਸਾਰੇ ਜਿਹੜੀ ਜਿਹੜੀਆਂ ਮਹਿਲਾ ਨੇ ਇਹਨਾਂ ਨੂੰ ਸਫਲ